ਪੰਜ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਮਰੀਕਾ ਦਾ ਰਾਸ਼ਟਰਪਤੀ ਬਣਨ ਤੋਂ ਬਾਅਦ ਡੋਨਾਲਡ ਟਰੰਪ ਤੇ ਤਕਰੀਬਨ ਸਾਰੇ ਸੰਸਾਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਟਰੰਪ ਦੇ ਕਾਰਜਕਾਲ ਦੀ ਸ਼ੁਰੂਆਤ ਹਾਲੇ ਹੋਣੀ ਹੈ, ਪਰ ਉਸ ਦੇ ਕਾਰਜਕਾਲ ਦੌਰਾਨ ਕਿਹੜੀਆਂ ਨਵੀਆਂ ਨੀਤੀਆਂ ਲਾਗੂ ਹੋ ਸਕਦੀਆਂ ਨੇ, ਇਸ ਨੂੰ ਲੈ ਕੇ ਚਰਚੇ ਛਿੜ ਗਏ ਨੇ। ਅਮਰੀਕੀ ਰਾਸ਼ਟਰਪਤੀ ਦੀ ਚੋਣ ਵੇਲੇ ਉੱਥੋਂ ਦਾ ਸ਼ੇਅਰ ਬਾਜ਼ਾਰ ਕਿਵੇਂ ਉਛਲ ਪਿਆ ਸੀ, ਉਸ ਤੋਂ ਲੱਗਦਾ ਸੀ ਕਿ ਅਮਰੀਕਾ ਦੇ ਕਾਰੋਬਾਰੀ ਟਰੰਪ ਤੋਂ ਖਾਸੇ ਆਸਵੰਦ ਨੇ। ਹੁਣ ਟਰੰਪ ਦੇ ਰਾਸ਼ਟਰਪਤੀ ਦੀ ਕੁਰਸੀ ਸੰਭਾਲਣ ਤੋਂ ਪਹਿਲਾਂ ਕੌਮੀ ਐਮਰਜੈਂਸੀ ਚਿੰਤਾ ਤੇ ਚਰਚਾ ਦਾ ਵਿਸ਼ਾ ਹੈ। ਟਰੰਪ ਪ੍ਰਸ਼ਾਸਨ ਆਪਣੇ ਦੇਸ਼ 'ਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸ ਕਰਨ ਵਾਲੇ ਲੱਖਾਂ ਲੋਕਾਂ ਨੂੰ ਬਾਹਰ ਕੱਢਣ ਲਈ ਇਹ ਨੀਤੀ ਲਾਗੂ ਕਰ ਸਕਦੇ ਨੇ। ਬਕਾਇਦਾ ਰਾਸ਼ਟਰਪਤੀ ਟਰੰਪ ਨੇ ਇਸ ਨੀਤੀ ਦੀ ਪੁਸ਼ਟੀ ਇੱਕ ਟਵੀਟ 'ਚ ਟਰੂ ਯਾਨੀ ਕਿ ਸੱਚ ਲਿਖ ਕੇ ਕੀਤੀ ਹੈ। ਚਰਚਾ ਇਹ ਵੀ ਹੈ ਕਿ ਟਰੰਪ ਇਸ ਕੰਮ ਲਈ ਫੌਜ ਵੀ ਵਰਤ ਸਕਦੇ ਨੇ। ਟਰੰਪ ਕਹਿ ਚੁੱਕੇ ਨੇ ਕਿ ਮੈਕਸੀਕੋ ਦੀ ਕੰਧ ਤੇ ਕੰਡਿਆਲੀ ਤਾਰ ਲਾ ਕੇ ਤਾਇਨਾਤ ਪੁਲਿਸ ਗੈਰ ਕਾਨੂੰਨੀ ਢੰਗ ਦੇ ਨਾਲ ਦੇਸ਼ ਵਿੱਚ ਵੜਨ ਵਾਲੇ ਪ੍ਰਵਾਸੀਆਂ ਨੂੰ ਰੋਕਣ 'ਚ ਅਸਮਰੱਥ ਹੈ, ਇਸ ਲਈ ਹੁਣ ਸਖਤੀ ਕੀਤੀ ਜਾ ਸਕਦੀ ਹੈ। ਅਮਰੀਕੀ ਪ੍ਰਵਾਸ ਬਾਰੇ ਇੱਕ ਰਿਪੋਰਟ ਮੁਤਾਬਕ ਆਰਥਿਕ ਸਹਿਯੋਗ ਅਤੇ ਵਿਕਾਸ ਸੰਗਠਨ ਦੇ ਅਮੀਰ ਦੇਸ਼ਾਂ ਅਮਰੀਕਾ, ਬ੍ਰਿਟੇਨ ਅਤੇ ਕੈਨੇਡਾ 'ਚ ਪਿਛਲੇ ਸਾਲਾਂ ਦੇ ਵਿੱਚ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਨੇ ਰਿਕਾਰਡ ਤੋੜੇ ਨੇ। ਇੰਟਰਨੈਸ਼ਨਲ ਮਾਈਗ੍ਰੇਸ਼ਨ ਆਊਟਲੁੱਕ ਦੋ ਹਜ਼ਾਰ ਚੌਵੀ ਵੱਲੋਂ ਛਾਪੀ ਰਿਪੋਰਟ ਦੇ ਮੁਤਾਬਕ O E C D ਦੇਸ਼ਾਂ 'ਚ ਸਭ ਤੋਂ ਵੱਧ ਭਾਰਤੀ ਨਾਗਰਿਕ ਪ੍ਰਵਾਸ ਕਰ ਰਹੇ ਨੇ। ਸੰਨ ਦੋ ਹਜ਼ਾਰ ਬਾਈ 'ਚ ਪੰਜ ਲੱਖ ਸੱਠ ਹਜ਼ਾਰ ਤੋਂ ਵੱਧ ਭਾਰਤੀ ਇਹਨਾਂ ਦੇਸ਼ਾਂ ਦੇ ਵਿੱਚ ਪ੍ਰਵਾਸ ਕਰ ਗਏ ਨੇ। ਇਸ ਤੋਂ ਇਲਾਵਾ ਚੀਨ 'ਚ ਪ੍ਰਵਾਸ ਕਰਨ ਵਾਲੇ ਭਾਰਤੀਆਂ ਦੀ ਗਿਣਤੀ ਤਿੰਨ ਲੱਖ ਵੀਹ ਹਜ਼ਾਰ ਪਹੁੰਚ ਗਈ ਹੈ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਬਾਈ ਦੀ ਇੱਕ ਰਿਪੋਰਟ ਦੇ ਮੁਤਾਬਕ ਰੂਸ ਤੋਂ ਦੋ ਲੱਖ ਸੱਠ ਨਾਗਰਿਕ O E C D ਦੇਸ਼ਾਂ 'ਚ ਪ੍ਰਵਾਸ ਕਰਨ ਲਈ ਪਹੁੰਚੇ। ਅਮਰੀਕਾ 'ਚ ਨਵੇਂ ਪ੍ਰਸ਼ਾਸਨ ਵੱਲੋਂ ਵਰਕ ਵੀਜ਼ਾ ਤੇ ਪਾਬੰਦੀਆਂ ਵੀ ਲਗਾਈਆਂ ਜਾ ਸਕਦੀਆਂ ਨੇ। ਟਰੰਪ ਦੇ ਕਾਰਜਕਾਲ ਦੇ ਪਹਿਲੇ ਚਾਰ ਸਾਲਾਂ 'ਚ ਤਕਰੀਬਨ ਪੰਦਰਾਂ ਲੱਖ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਕੱਢਿਆ ਗਿਆ ਸੀ। ਦੱਸ ਦਈਏ ਕਿ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੇ ਦੋ ਸਾਲ ਦੇ ਕਾਰਜਕਾਲ ਵੇਲੇ ਤੀਹ ਲੱਖ ਤੋਂ ਵੱਧ ਲੋਕਾਂ ਨੂੰ ਅਮਰੀਕਾ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ। ਇਸ ਤੋਂ ਵੀ ਅੱਗੇ ਦੇਸ਼ ਚੋਂ ਸਮੂਹਿਕ ਤੌਰ ਤੇ ਕੱਢਣ ਦੀ ਇਤਿਹਾਸਕ ਘਟਨਾ ਉੱਨੀ ਸੌ ਚੁਰੰਜਾ 'ਚ ਵਾਪਰੀ ਸੀ। ਇਸ ਦੌਰਾਨ ਆਪਰੇਸ਼ਨ ਵੈਟ ਬੈਕ ਰਾਹੀਂ ਅਮਰੀਕਾ ਵਿੱਚ ਨਾਜਾਇਜ਼ ਢੰਗ ਨਾਲ ਪ੍ਰਵਾਸ ਕਰਨ ਵਾਲੇ ਤੇਰਾਂ ਲੱਖ ਲੋਕਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਅਮਰੀਕਾ ਵੱਲ ਪੰਜਾਬੀਆਂ ਦਾ ਇੱਕ ਵੱਡਾ ਹਿੱਸਾ ਡੋਂਕੀ ਲਗਾ ਕੇ ਅਤੇ ਹੋਰ ਢੰਗ ਤਰੀਕੇ ਵਰਤ ਕੇ ਪ੍ਰਵਾਸ ਕਰ ਰਿਹਾ। ਕੈਨੇਡਾ ਤੋਂ ਇਲਾਵਾ ਅਮਰੀਕਾ 'ਚ ਪੰਜਾਬੀ ਭਾਈਚਾਰੇ ਦੀ ਵੱਡੀ ਗਿਣਤੀ ਪ੍ਰਵਾਸ ਕਰ ਚੁੱਕੀ ਹੈ। ਇਸ ਵੇਲੇ ਇਹੋ ਜਿਹੀਆਂ ਖਬਰਾਂ ਉਹਨਾਂ ਪੰਜਾਬੀਆਂ ਲਈ ਜ਼ਰੂਰ ਪਰੇਸ਼ਾਨੀ ਦਾ ਸਬੱਬ ਬਣ ਸਕਦੀਆਂ ਨੇ, ਜਿਨ੍ਹਾਂ ਨੇ ਲੱਖਾਂ ਰੁਪਏ ਖਰਚ ਕੇ ਅਤੇ ਮੁਸੀਬਤਾਂ ਝੱਲ ਕੇ ਅਮਰੀਕੀ ਧਰਤੀ ਤੇ ਪੈਰ ਧਰਿਆ। ਕੁੱਲ ਮਿਲਾ ਕੇ ਟਰੰਪ ਦੇ ਕੁਰਸੀ ਤੇ ਬੈਠਣ ਮਗਰੋਂ ਹੀ ਪਤਾ ਲੱਗੇਗਾ ਕਿ ਊਠ ਹੁਣ ਕਿਹੜੀ ਕਰਵਟ ਬੈਠਦਾ ਹੈ।